ਹੋ ਮੰਗਣ ਵਾਲਿਓ, ਦਾਜ ਦੇ ਲੋਭੀਓ ਏ, ਦਿਲ ਆਪਣੇ ਸੋਚ ਵਿਚਾਰ ਕਰਨਾ। ਨਿਤ ਦਾਜ ਦੀ ਬਲੀ ਹੈ ਚੜ੍ਹੇ ਨਾਰੀ, ਰਹਿਣਾ ਤੁਸੀਂ ਵੀ ਨਹੀਂ ਇੱਕ ਦਿਨ ਮਰਨਾ। ਖਾਲੀ ਆਏ ਤੇ ਖਾਲੀ ਹੱਥ ਤੁਰ ਜਾਣਾ, ਫਿਰ ਧੀਆਂ ਬੇਗਾਨੀਆਂ ਮਾਰਦੇ ਕਿਉਂ? ਪਿੱਛੇ ਦਾਜ ਦੇ ਸਾਜੇ ਵਿਆਹੀ ਨਾਰਾਂ, ਪਾ ਕੇ ਮਿੱਟੀ ਦਾ ਤੇਲ ਫਿਰ ਸਾੜਦੇ ਕਿਉਂ? ਬਈ ਜਿਹੜੇ ਲੋਕੀਂ ਦਾਜ ਮੰਗਦੇ, ਦਿਲ ਆਪਣੇ ਚ ਸੋਚੋ ਤੇ ਵਿਚਾਰੋ। ਜਿਹਦੇ ਘਰ ਧੀ ਭੈਣ ਹੈ, ਉਹਨੂੰ ਚਾਹੀਦਾ ਬੇਗਾਨੀ ਧੀ ਨਾ ਮਾਰੋ, ਜਿਹਦੇ ਘਰ ਧੀ ਭੈਣ ਹੈ। ਕੱਲਾ ਮੁੰਡਾ ਹੈ ਤੇ ਚੰਗਾ ਕਾਰੋਬਾਰ ਬਈ, ਕਹਿੰਦੇ ਚਾਹੀਦੀ ਬਰੀਜਾ ਸਾਨੂੰ ਕਾਰ ਬਈ। ਭੈਣਾਂ ਮੁੰਡੇ ਦੀਆਂ ਚਾਹੇ ਹੋਣ ਚਾਰ ਬਈ, ਗੇਜੋ ਦਰਸ਼ਨੀ ਤੇ ਮਿੰਦਰੋਂ ਪਿਆਰੋ। ਜਿਹੜੇ ਲੋਕੀਂ ਦਾਜ ਮੰਗਦੇ, ਦਿਲ ਆਪਣੇ ਚ ਸੋਚੋ ਤੇ ਵਿਚਾਰੋ, ਜਿਹੜੇ ਲੋਕੀਂ ਦਾਜ ਮੰਗਦੇ। ਹੋ ਮੁੰਡਾ ਗਿਆ ਹੈ ਕੈਨੇਡਾ ਏ ਬਤਾਉਂਦੇ ਨੇ, ਕੈਸ਼ ਨਗਦ ਹੈ ਚਾਹੀਦਾ ਸੁਣਾਉਂਦੇ ਨੇ। ਜੋ ਜੋ ਦਿਲ ਵਿੱਚ ਆਵੇ ਫਰਮਾਉਂਦੇ ਨੇ। ਹੋ ਇਹੋ ਜਿਹੇ ਤਈਂ ਲੋਕੋ ਦੁਰਕਾਰੋ, ਜਿਹੜੇ ਲੋਕੀਂ ਦਾਜ ਮੰਗਦੇ, ਦਿਲ ਆਪਣੇ ਚ ਸੋਚੋ ਤੇ ਵਿਚਾਰੋ। ਜਿਹਦੇ ਘਰ ਧੀ ਭੈਣ ਹੈ, ਉਹਨੂੰ ਚਾਹੀਦਾ ਬੇਗਾਨੀ ਧੀ ਨਾ ਮਾਰੋ, ਜਿਹਦੇ ਘਰ ਧੀ ਭੈਣ ਹੈ। ਹੋ ਕੜਾ ਸੋਨੇ ਦਾ ਤੇ ਮੁੰਦੀ ਹੋਵੇ ਨਾਲ ਜੀ, ਸੱਸ ਸਹੁਰੇ ਦਾ ਵੀ ਰੱਖਣਾ ਖਿਆਲ ਜੀ, ਮਾਮੇ ਮਾਸੜ ਤੇ ਫੁੱਫੜ ਚਾਚੇ ਨਾਲ ਜੀ। ਲੋਕੋ ਘਰ ਰੁੱਖੀ ਮਿੱਸੀ ਖਾ ਕੇ ਸਾਰੋ, ਜਿਹੜੇ ਲੋਕੀਂ ਦਾਜ ਮੰਗਦੇ।
ਜਿਹੜੇ ਲੋਕੀਂ ਦਾਜ ਮੰਗਦੇ, ਦਿਲ ਆਪਣੇ ਚ ਸੋਚੋ ਤੇ ਵਿਚਾਰੋ, ਜਿਹਦੇ ਘਰ ਧੀ ਭੈਣ ਹੈ। ਹਰ ਪਿੰਡ ਵਿੱਚ ਮਤਾ ਇਹ ਪਕਾ ਦਿਓ, ਲੈਣਾ ਦਾਜ ਤੇ ਨਾ ਦੇਣਾ ਇਹ ਸੁਣਾ ਦਿਓ। ਜਿਹੜਾ ਦਊ ਦਾਜ ਉਹਨੂੰ ਸਮਝਾ ਦਿਓ, ਦੇਣਾ ਪਊ ਜੁਰਮਾਨਾ ਇਹ ਉਚਾਰੋ। ਜਿਹੜੇ ਲੋਕੀਂ ਦਾਜ ਮੰਗਦੇ, ਦਿਲ ਆਪਣੇ ਚ ਸੋਚੋ ਤੇ ਵਿਚਾਰੋ, ਜਿਹਦੇ ਘਰ ਧੀ ਭੈਣ ਹੈ। ਗੱਲ ਰੋਸ਼ਨਪੁਰੀ ਦੀ ਪੱਕੀ ਧਾਰ ਲੋ, ਸਤਪਾਲ ਵਾਂਗੂ ਤੁਸੀਂ ਵੀ ਵਿਚਾਰ ਲੋ। ਲੈਣਾ ਦਾਜ ਨੀ, ਦਿਲ ਝਾਤੀ ਮਾਰ ਲੋ। ਉਹ ਮੰਗੋ ਰੱਬ ਕੋਲੋਂ ਸ਼ੁਕਰ ਗੁਜ਼ਾਰੋ। ਜਿਹਦੇ ਘਰ ਧੀ ਭੈਣ ਹੈ, ਉਹਨੂੰ ਚਾਹੀਦਾ ਬੇਗਾਨੀ ਧੀ ਨਾ ਮਾਰੋ। ਜਿਹੜੇ ਲੋਕੀਂ ਦਾਜ ਮੰਗਦੇ।